Audio Jungle.
ਸਾਡੀਆਂ ਸਾਰੀਆਂ ਪ੍ਰੈਸ ਵਾਰਤਾ ਨੂੰ ਕਵਰ ਕਰਨ ਲਈ ਪਹੁੰਚੇ ਹੋ। ਮੇਰੇ ਨਾਲ ਮੇਰੇ ਕੈਬਨਿਟ ਕਲੀਗ ਹਰਦੀਪ ਮੁੰਡੀਆਂ ਜੀ ਔਰ ਸਾਡੇ ਐਫਸੀਆਰ ਅਨੁਰਾਗ ਵਰਮਾ ਜੀ। ਅੱਜ ਇੱਕ ਬਹੁਤ ਹੀ ਇੰਪੋਰਟੈਂਟ ਇਸ਼ੂ ਆ ਕਿ ਪੰਜਾਬ ਦੇ ਜਿਹੜਾ ਸਾਡਾ ਰੈਵਨਿਊ ਡਿਪਾਰਟਮੈਂਟ ਆ, ਮਾਲ ਵਿਭਾਗ ਦੇ ਅੰਦਰ ਕਾਫੀ ਸਾਰੀਆਂ ਦਿੱਕਤਾਂ ਜਿਹੜੀਆਂ ਪੁਰਾਣੀਆਂ ਸਰਕਾਰਾਂ ਦੇ ਸਮੇਂ ਖੜੀਆਂ ਕੀਤੀਆਂ ਹੋਈਆਂ, ਉਹਨਾਂ ਨੂੰ ਲੈ ਕੇ ਇੱਕ ਨਵਾਂ ਮੈਕੈਨਿਜ਼ਮ ਜਿਹੜਾ ਉਹ ਪੰਜਾਬ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਤਿਆਰ ਕੀਤਾਗਾ ਕਿ ਮਾਲ ਵਿਭਾਗ ਦੇ ਅੰਦਰ ਬਹੁਤ ਕਈ ਇਸ ਤਰ੍ਹਾਂ ਦੇ ਕੇਸ ਤੇ ਜਿਹੜੇ ਪੀੜ੍ਹੀ ਦਰ ਪੀੜ੍ਹੀ, ਪਰਿਵਾਰਾਂ ਦੀਆਂ ਦੋ ਦੋ ਤਿੰਨ ਤਿੰਨ ਪੀੜ੍ਹੀਆਂ ਬੀਤ ਜਾਂਦੀਆਂ ਸੀ, ਪਰ ਲੇਕਿਨ ਉਹ ਕੇਸ ਉਸੇ ਤਰ੍ਹਾਂ ਪੈਂਡਿੰਗ ਰਹਿੰਦੇ ਸੀਗੇ। ਕਦੇ ਅਦਾਲਤ ਦੇ ਅੰਦਰ, ਕਦੇ ਤਹਿਸੀਲਦਾਰ ਸਾਹਿਬਾਨ ਕੋਲੇ, ਕਦੇ ਕਾਨੂੰਗੋ ਸਾਹਿਬਾਨ ਕੋਲੇ, ਕਦੇ ਪਟਵਾਰੀ ਸਾਹਿਬਾਨ ਕੋਲੇ, ਲਗਾਤਾਰ ਕੇਸ ਜਿਹੜੇ ਨੇ ਉਹਨਾਂ ਦਾ ਨਿਪਟਾਰਾ ਸਹੀ ਸਮੇਂ ਤੇ ਨਹੀਂ ਹੁੰਦਾ ਸੀਗਾ ਔਰ ਬਹੁਤ ਵੱਡੀ ਖੱਜਲ ਖੁਆਰੀ ਜਿਹੜੀ ਆ ਪੰਜਾਬ ਦੇ ਲੋਕਾਂ ਨੂੰ, ਖਾਸ ਕਰਕੇ ਜੇ ਮੈਂ ਗੱਲ ਕਰਾਂ ਪੰਜਾਬ ਦੇ ਕਿਸਾਨਾਂ ਨੂੰ ਸਹਿਣੀ ਪੈਂਦੀ ਸੀ। ਲੋਕਾਂ ਨੂੰ ਆਪਣੇ ਇੰਤਕਾਲ ਕਰਾਉਣ ਲਈ ਬਹੁਤ ਲੰਬਾ ਸਮਾਂ ਖੱਜਲ ਖੁਆਰ ਹੋਣਾ ਪੈਂਦਾ ਸੀ। ਲੋਕਾਂ ਨੂੰ ਉਹਨਾਂ ਇੰਤਕਾਲਾਂ ਦੇ ਨਕਲਾਂ ਲੈਣ ਲਈ ਲੰਬਾ ਸਮਾਂ ਖੱਜਲ ਖੁਆਰ ਹੋਣਾ ਪੈਂਦਾ ਸੀ। ਜੇਕਰ ਕਿਸੇ ਨੇ ਆਮਦਨ ਦਾ ਸਰਟੀਫਿਕੇਟ ਬਣਾਉਣਾਗਾ, ਘੱਟ ਆਮਦਨ ਦਾ ਸਰਟੀਫਿਕੇਟ ਬਣਾਉਣਾਗਾ ਜਾਂ ਐਨਓਸੀ ਲੈਣੀ ਆ ਜਾਂ ਮਾਲ ਰਿਕਾਰਡ ਦੇ ਅੰਦਰ ਕੋਈ ਜਾਂਚ ਕਰਵਾਉਣੀ ਆ, ਇਹ ਸਾਰੇ ਦੇ ਲਈ ਇੱਕ ਲੰਬੇ ਪ੍ਰੋਸੈਸ ਦੇ ਵਿੱਚੋਂ ਲੋਕਾਂ ਨੂੰ ਗੁਜ਼ਰਨਾ ਪੈਂਦਾ ਸੀ। ਪਰ ਲੇਕਿਨ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਨਿਰਦੇਸ਼ ਦਿੱਤੇ ਕਿ ਸਮਾਂ ਘਟਾਇਆ ਜਾਵੇ ਤਾਂ ਕਿ ਪੰਜਾਬ ਦੇ ਅੰਦਰ ਜਿਹੜੇ ਕੰਮ ਸਾਲ-ਸਾਲ, ਦੋ ਦੋ ਸਾਲਾਂ 'ਚ ਹੁੰਦੇ ਸੀਗੇ, ਉਹਨਾਂ ਦੇ ਲਈ ਸਮਾਂ ਸਾਰਣੀ ਜਿਹੜੀ ਆ ਉਹ ਤੈਅ ਕੀਤੀ ਜਾਵੇ।